ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ। ਠਾਕਰ ਦੀ ਸੇਵਾ ਕਰੀ, ਦੁੱਧ ਪਿਆਓ ਕਰ ਕਹਿ ਸਮਝਾਇਆ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ। ਠਾਕਰ ਦੀ ਸੇਵਾ ਕਰੀ, ਦੁੱਧ ਪਿਆਓ ਕਹਿ ਸਮਝਾਇਆ। ਨਾਮਦੇਵ ਇਸ਼ਨਾਨ ਕਰ, ਕਲਪ ਗਾਏ ਦੁਹੈ ਲੈ ਆਇਆ। ਠਾਕਰ ਨੂੰ ਨਿਵਾਲ ਕੇ ਚਰਨ ਉਦਕ ਲੈ ਤਿਲਕ ਚੜ੍ਹਾਇਆ। ਹੱਥ ਜੋੜ ਬੇਨਤੀ ਕਰੇ, ਦੁੱਧ ਪੀਓ ਜੀ ਗੋਬਿੰਦ ਰਾਇਆ। ਨਿਹਚਉ ਕਰ ਅਰਾਧਿਆ, ਹੋਏ ਦਿਆਲ ਦਰਸ ਦਿਖਲਾਇਆ। ਭਰੀ ਕਟੋਰੀ ਨਾਮਦੇਵ ਲੈ ਠਾਕਰ ਨੂੰ ਦੁੱਧ ਪਿਆਇਆ। ਗਾਏ ਮੁਣੀ, ਗਾਏ ਮੁਣੀ, ਗਾਏ ਮੁਣੀ ਜਿਵਾ ਲਿਓਨ, ਨਾਮਦੇਵ ਦਾ ਛਪਰ ਛਾਇਆ। ਫਿਰ ਦੋਹਰਾ ਰਖਿਓਨ ਚਾਰ ਵਰਨ, ਲੈ ਪੈਰੀਂ ਪਾਇਆ। ਭਗਤ ਜਨਾਂ ਦਾ ਕਰੇ ਕਰਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਭਰੀ ਕਟੋਰੀ ਨਾਮਦੇਵ ਲੈ ਠਾਕਰ ਨੂੰ ਦੁੱਧ ਪਿਆਇਆ। ਗਾਏ ਮੁਣੀ, ਗਾਏ ਮੁਣੀ ਜੀਵਾ ਲਿਓਨ, ਨਾਮਦੇਵ ਦਾ ਛਪਰ ਛਾਇਆ। ਫਿਰ ਦੋਹਰਾ ਰਖਿਓਨ ਚਾਰ ਵਰਨ, ਲੈ ਪੈਰੀਂ ਪਾਇਆ। ਭਗਤ ਜਨਾਂ ਕਾ ਕਰੇ ਕਰਾਇਆ, ਭਗਤ ਜਨਾਂ ਕਾ ਕਰੇ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ।
ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ। ਦੂਧ ਕਟੋਰੇ ਗੜਵੇ ਪਾਣੀ, ਕਲ ਪਗਾਏ ਨਾਮੇ ਧਿਆਣੀ। ਦੂਧ ਕਟੋਰੇ ਗੜਵੇ ਪਾਣੀ, ਕਲ ਪਗਾਏ ਨਾਮੇ ਧਿਆਣੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਨਹੀਂ ਤਾਂ ਘਰ ਕੋ ਬਾਪ ਰਸਾਏ। ਰਹਾਉ। ਦੁੱਧ ਪੀਓ ਜੀ, ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, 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 ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ। ਮੇਰੇ ਗੋਬਿੰਦ ਰਾਏ। ਸੋਹਿਨਾ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਕਰ ਆਗੇ ਧਰੀ। ਸੋਹਿਨਾ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਕਰ ਆਗੇ ਧਰੀ। ਏਕ ਭਗਤ ਮੇਰੇ ਹਿਰਦੈ ਵਸੈ, ਨਾਮੇ ਦੇਖ ਨਰੈਣ ਹਸੇ। ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰੈਣ ਹਸੇ, ਦੁੱਧ ਪਿਆਏ ਭਗਤ ਕਰ ਗਿਆ। ਨਾਮੇ ਹਰ ਕਾ ਦਰਸ਼ਨ ਭਇਆ, ਦੁੱਧ ਪਿਆਏ ਭਗਤ ਕਰ ਗਿਆ। ਨਾਮੇ ਹਰ ਕਾ ਦਰਸ਼ਨ ਭਇਆ। ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ, ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ ਲੈ ਲਿਆ। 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 ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ ਕਟੋਰੇ ਵਿੱਚ ਦੁੱਧ ਲੈ ਲਿਆ। ਇਹ ਸ਼ਬਦ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਹੈ। ਇਹ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਨਾਮ ਭਗਤ ਨਾਮਦੇਵ ਜੀ, ਜਨਮ 1270 ਈਸਵੀ ਵਿੱਚ ਹੋਇਆ। ਪਿਤਾ ਦਾ ਨਾਮ ਸ੍ਰੀ ਦਾਮ ਸੇਠੀ ਜੀ, ਮਾਤਾ ਦਾ ਨਾਮ ਸ੍ਰੀਮਤੀ ਗੋਨਾ ਬਾਨੀ ਜੀ, ਗੋਨਾ ਬਾਈ ਜੀ। ਜਨਮ ਸਥਾਨ ਪਿੰਡ ਨਰਸੀ ਬਾਹਮਣੀ, ਜ਼ਿਲ੍ਹਾ ਸਤਾਰਾ, ਮਹਾਰਾਸ਼ਟਰ ਵਿੱਚ। ਧਰਮ ਪਤਨੀ ਸ੍ਰੀਮਤੀ ਰਾਜਾ ਬਾਨੀ ਜੀ। ਸੰਤਾਨ ਚਾਰ ਪੁੱਤਰ ਤੇ ਇੱਕ ਪੁੱਤਰੀ। ਗੁਰੂ ਦੀਖਿਆ ਬੇਸੋਵਾ ਖੇਚਰ, ਬੇਸੋਵਾ ਖੇਚਰ ਸ਼ਹਿਰ ਦਾ ਨਾਮ ਆ। ਗਿਆਨ ਦੇਵ ਜੀ।
ਸਮਕਾਲੀ ਭਗਤ ਭਗਤ ਤਰਲੋਚਨ ਮੁਹੰਮਦ ਬਿਨ ਤੁਗਲਕ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਦੇ ਪਾਵਨ ਸ਼ਬਦ 61 ਸ਼ਬਦ ਹਨ। ਪਰਲੋਕ ਗਮਨ 1350 ਈਸਵੀ ਵਿੱਚ। ਜੋਤੀ ਜੋਤ ਸਮਾਉਣ ਦਾ ਸਥਾਨ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਚ। ਘੁਮਾਣ ਪਿੰਡ ਗੁਰਦਾਸਪੁਰ ਚ, ਜ਼ਿਲ੍ਹਾ ਗੁਰਦਾਸਪੁਰ ਚ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਨਾਮਦੇਵ ਹਰ ਜੀਉ ਬਸਰੇ, ਨਾਮਦੇਵ ਹਰ ਜੀਉ ਬਸਰੇ ਸੰਗ। ਜਿਵੇਂ ਪ੍ਰਭੂ ਜੀ, ਇਹ 1192 ਅੰਕ ਤੇ ਸ਼ਬਦ ਹੈ, ਨਾਮਦੇਵ ਹਰ ਜੀਉ ਬਸਰੇ ਸੰਗ। ਜਿਵੇਂ ਪ੍ਰਭੂ ਜੀ ਦੀ ਮਿਹਰ ਸਦਕੇ, ਜਿਵੇਂ ਪ੍ਰਭੂ ਜੀ ਦੀ ਮਿਹਰ ਸਦਕੇ ਛੋਟੀ ਉਮਰ ਵਿੱਚ ਹੀ ਧਰੁਵ ਅਤੇ ਭਗਤ ਪ੍ਰਹਲਾਦ ਜੀ ਨੂੰ ਪ੍ਰੇਮਾ ਭਗਤੀ ਦੀ ਲਗਨ ਸੀ, ਉਸੇ ਤਰ੍ਹਾਂ ਹੀ ਭਗਤ ਨਾਮਦੇਵ ਜੀ ਨੂੰ ਛੋਟੀ ਉਮਰ ਵਿੱਚ ਵੀ ਪ੍ਰਭੂ ਪ੍ਰੀਤ ਦੀ ਦਾਤ ਵਾਹਿਗੁਰੂ ਜੀ ਵੱਲੋਂ ਪ੍ਰਾਪਤ ਹੋਈ। ਭਗਤ ਨਾਮਦੇਵ ਜੀ ਦਾ ਜਨਮ 11 ਕੱਤੇ ਸੁਦੀ 1327, 1270 ਈਸਵੀ ਵਿੱਚ ਹੋਇਆ। ਦਾਮ ਸੇਠੀ ਦੇ ਘਰ ਮਹਾਰਾਸ਼ਟਰ ਪ੍ਰਾਂਤ ਦੇ ਜ਼ਿਲ੍ਹਾ ਸਤਾਰਾ ਵਿੱਚ ਇੱਕ ਨਗਰ ਨਰਸੀ ਬਾਹਮਣੀ ਵਿਖੇ ਹੋਇਆ। ਹੁਣ ਤਾਂ ਬਹੁਤ ਵੱਡਾ ਸ਼ਹਿਰ ਬਣਿਆ ਹੋਇਆ ਏ, ਉਦੋਂ ਪਿੰਡ ਸੀ। ਆਪ ਜੀ ਦੇ ਮਾਤਾ ਗੋਨਾ ਬਾਈ ਅਤੇ ਪਿਤਾ ਦਾਮ ਸੇਠੀ ਭਗਤੀ ਭਾਵ ਵਾਲੇ ਸਨ। ਉਹ ਆਪਣੇ ਨਗਰ ਵਿੱਚ ਹੀ ਮੰਦਰ ਵਿੱਚ ਜਾਂਦੇ, ਠਾਕਰਾਂ ਦੀ ਪੂਜਾ ਕਰਦੇ ਸਨ। ਇਹਨਾਂ ਦੇ ਪਿਤਾ ਠਾਕਰਾਂ ਦੀ ਪੂਜਾ ਕਰਦੇ ਸੀ। ਆਪ ਜਾਤ ਦੇ ਛੀਂਬੇ ਸਨ। ਲੀੜੇ ਧੋਣ ਅਤੇ ਕੱਪੜੇ ਛਾਪਣ ਦਾ ਕੰਮ ਕਰਦੇ ਸਨ। ਵਿਰਸੇ ਵਿੱਚੋਂ ਭਗਤੀ ਜੀ ਦੇ ਸ਼ੁਭ ਸੰਸਕਾਰ ਭਗਤ ਨਾਮਦੇਵ ਜੀ ਨੂੰ ਪ੍ਰਾਪਤ ਹੋ ਗਏ। ਭਾਵੇਂ ਆਪ ਨੂੰ ਪਾਠਸ਼ਾਲਾ ਪੰਡਤ ਜੀ ਪਾਸ ਭੇਜਿਆ ਗਿਆ। ਪਾਠਸ਼ਾਲਾ ਅੱਜ ਕੱਲ੍ਹ ਸਕੂਲ ਕਿਹਾ ਜਾਂਦਾ ਏ, ਪਹਿਲਾਂ ਪਾਠਸ਼ਾਲਾ ਕਿਹਾ ਜਾਂਦਾ ਸੀ।
ਤੇ ਆਪ ਦੁਨਿਆਵੀ ਵਿਦਿਆ ਨਾਲੋਂ ਵਿਦਿਆਰਥੀਆਂ ਸਮੇਤ ਪ੍ਰਭੂ ਭਗਤੀ ਵੱਲ ਧਿਆਨ ਦਿੰਦੇ ਸਨ। ਨਗਰ ਨਰਸੀ ਬਾਹਮਣੀ ਦੇ ਨੇੜੇ ਪੰਡਤਪੁਰ ਬੀਠਨ ਜੀ ਦਾ ਮੰਦਰ ਸੀ। ਪੰਡਤਪੁਰ ਬੀਠਨ ਜੀ ਦਾ ਮੰਦਰ ਸੀ ਤੇ ਮੰਦਰ ਸੀ। ਇਹ ਮੰਦਰ ਚੰਦਰਭਾਗਾ ਨਦੀ, ਜਿਸ ਨੂੰ ਉਸ ਇਲਾਕੇ ਵਿੱਚ ਗੰਗਾ ਵਾਂਗੂੰ ਵੀ ਸਤਿਕਾਰ ਕਰਦੇ ਸਨ, ਦੇ ਕਿਨਾਰੇ ਸੁਭਾਇਮਾਨ ਹੈ। ਇਹ 500-700 ਸਾਲ ਪੁਰਾਣਾ ਮੰਦਰ ਹੈ, ਜੋ ਕਿ ਮੰਦਰ ਭਗਵਾਨ ਜੀ ਦੇ ਆਪਣੇ ਕਿਸੇ ਭਗਤ ਪ੍ਰਤੱਖ ਦਰਸ਼ਨ ਦੇਣ ਦੀ ਯਾਦ ਵਿੱਚ ਬਣਾਇਆ ਗਿਆ। ਜਦੋਂ ਪ੍ਰਤੱਖ ਦਰਸ਼ਨ ਦਿੱਤੇ ਤਾਂ ਇੱਕ ਇੱਟ ਪਈ ਸੀ, ਭਗਵਾਨ ਦੀ ਇੱਟ ਤੇ ਹੀ ਬੈਠ ਗਏ। ਇਸੇ ਤਰ੍ਹਾਂ ਭਗਵਾਨ ਜੀ ਦੇ ਦੋ ਪ੍ਰੇਮੀਆਂ ਨੇ ਵਿਸ਼ਨੂੰ ਜੀ ਦੀ ਬਹੁਤ ਵੱਡੀ ਅਤੇ ਸੁੰਦਰ ਮੂਰਤੀ ਬਣਾ ਕੇ ਮੰਦਰ ਬਣਾਇਆ ਹੋਇਆ ਸੀ। ਭਗਤ ਨਾਮਦੇਵ ਜੀ ਮਾਤਾ ਪਿਤਾ ਵੀ ਇਸ ਮੰਦਰ ਵਿੱਚ ਆਇਆ ਕਰਦੇ ਸਨ। ਭਗਤ ਨਾਮਦੇਵ ਜੀ ਨਾਲ ਜਾਂਦੇ ਰਹੇ। ਛੋਟੀ ਬਾਲ ਅਵਸਥਾ ਵਿੱਚ ਤੋਤਲੀ ਮਿੱਠੀ ਜ਼ਬਾਨ ਨਾਲ ਬਾਲਕ ਭਗਤ ਨਾਮਦੇਵ ਜੀ ਨੇ ਆਪਣੇ ਮਾਤਾ ਜੀ ਨੂੰ ਨਾਲ ਸਰਗੁਣ ਉਪਾਸਨਾ ਕਰਨੀ ਸ਼ੁਰੂ ਕਰ ਦਿੱਤੀ। ਦਿਨ ਬਦਿਨ ਭਗਤੀ ਦੀ ਲਗਨ ਵਧਦੀ ਗਈ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ। ਕੁਝ ਕੁ ਵਡੇਰੀ ਉਮਰ ਹੋ ਗਈ ਹੋਈ ਤਾਂ ਭਗਤ ਨਾਮਦੇਵ ਜੀ ਦਾ ਗੋਬਿੰਦ ਸੇਠੀ ਦੀ ਪੁੱਤਰੀ ਰਾਜਾ ਬਾਈ ਨਾਲ ਵਿਆਹ ਹੋ ਗਿਆ। ਵਿਆਹੁਤਰਾ ਜੀਵਨ ਆਪ ਜੀ ਦੀ ਭਗਤੀ ਭਾਵਨਾ ਵਿੱਚ ਕੋਈ ਵਿਘਨ ਨਾ ਪਾ ਸਕਿਆ।
ਇੱਕ ਦਿਨ ਭਗਤ ਨਾਮਦੇਵ ਜੀ ਦੇ ਪਿਤਾ ਕਿਤੇ ਬਾਹਰ ਕੰਮਕਾਰ ਵਾਸਤੇ ਚਲੇ ਗਏ ਤੇ ਠਾਕਰਾਂ ਦੀ ਪੂਜਾ ਅਤੇ ਦੁੱਧ ਛਕਾਉਣ ਦੀ ਸੇਵਾ ਭਗਤ ਨਾਮਦੇਵ ਜੀ ਨੂੰ ਸੌਂਪ ਗਏ। ਭਗਤ ਨਾਮਦੇਵ ਜੀ ਨੂੰ ਅੰਤ ਅਤ ਪ੍ਰਸ਼ੰਸਾ ਹੋਈ। ਭੋਲੇ ਭਾਲੇ ਸੁਭਾਅ ਵਿੱਚ ਹੀ ਭਗਤ ਨਾਮਦੇਵ ਜੀ ਦੇ ਸੁਵਖਤੇ ਉੱਠ ਕੇ ਇਸ਼ਨਾਨ ਕੀਤਾ ਤੇ ਠਾਕਰ ਜੀ ਦਾ ਇਸ਼ਨਾਨ ਕਰਾਉਣ ਉਪਰੰਤ ਦੁੱਧ ਦਾ ਕਟੋਰਾ ਭਗਵਾਨ ਜੀ ਦੀ ਮੂਰਤੀ ਅੱਗੇ ਧਰ ਕੇ ਦੁੱਧ ਪੀਣ ਲਈ ਪਿਆਰ ਨਾਲ ਬੇਨਤੀ ਕੀਤੀ। ਪਰ ਠਾਕਰ ਜੀ ਨੇ ਦੁੱਧ ਨਾ ਪੀਤਾ ਤਾਂ ਫਿਰ ਪਿਆਰ ਨਹੀਂ, ਬੇਨਤੀਆਂ ਕਰਨੀਆਂ ਆਰੰਭ ਕਰ ਦਿੱਤੀਆਂ। ਹੇ ਠਾਕਰ ਜੀ, ਜੇ ਤੁਸੀਂ ਮੇਰੇ ਕਹੇ ਤੇ ਦੁੱਧ ਨਾ ਪੀਓਗੇ ਤਾਂ ਪਿਤਾ ਜੀ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਅੱਗੇ ਪਿਤਾ ਜੀ ਤੋਂ ਤੁਸੀਂ ਹਰ ਰੋਜ਼ ਦੁੱਧ ਪੀਂਦੇ ਹੋ, ਮੇਰੇ ਪਾਸੋਂ ਵੀ ਦੁੱਧ ਪੀ ਲਓ। ਭਗਤ ਜੀ ਦਾ ਦ੍ਰਿੜ੍ਹਾ ਨਿਸ਼ਚਾ ਵੇਖ ਕੇ ਭਗਤ ਨਾਮਦੇਵ ਜੀ ਜਦੋਂ ਪਿਤਾ ਇਹਨਾਂ ਦੇ ਗਏ ਤੇ ਕਹਿਣ ਲੱਗੇ, ਪਿਤਾ ਇਹਨਾਂ ਦੇ ਗਏ ਤੇ ਕਹਿਣ ਲੱਗੇ, ਅਸੀਂ ਕਿਤੇ ਕੰਮ ਚੱਲੇ। ਕੰਮ ਕਿਤੇ ਪਿਓ ਚੱਲਿਆ। ਇਹ ਭਾਈ ਗੁਰਦਾਸ ਜੀ ਕਹਿ ਰਹੇ ਨੇ, ਅਸੀਂ ਕੋਲੋਂ ਨਹੀਂ ਕਹਿ ਰਹੇ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ। ਠਾਕਰ ਦੀ ਸੇਵਾ ਕਰੀਂ, ਦੁੱਧ ਪਿਆਓ ਕਹਿ ਸਮਝਾਇਆ। ਸੰਗਤਾਂ ਨੂੰ ਕਹਿਣ ਲੱਗੇ ਭਰੀ ਸਭਾ ਦੇ ਵਿੱਚ ਵੀ ਸੰਗਤ ਜੀ, ਅਸੀਂ ਕਿਤੇ ਕੰਮ ਜਾ ਰਹੇ ਹਾਂ ਤੇ ਜਿਹੜਾ ਦੁੱਧ ਆਊਗਾ, ਇਹ ਜਿਹੜਾ ਭਗਤ ਆ, ਇਹ ਭੁਜੰਗੀ ਆ, ਇਹ ਪਿਆਊਗਾ ਮੂਰਤੀਆਂ ਨੂੰ। ਤੇ ਬਾਬਾ ਨਾਨਕ ਪਤਾ ਕੀ ਕਹਿਣ ਲੱਗਾ? ਬਾਬਾ ਨਾਨਕ ਕਹਿਣ ਲੱਗਾ, ਤੁਸੀਂ ਤੇ ਦੁੱਧ ਮੂਰਤੀਆਂ ਨੂੰ ਲਾ ਕੇ ਆਪ ਪੀ ਲੈਂਦੇ ਸੀ ਨਾ, ਤੇ ਮੈਂ ਦੁੱਧ ਪਿਆ ਕੇ ਛੱਡੂੰ। ਤੇ ਉਹ ਗੁੱਸੇ ਹੌਲੀ ਹੌਲੀ ਉਹਨੂੰ ਘੂਰਦਾ ਵਾ ਵੀ ਚੁੱਪ ਕਰ। ਬੱਚਾ ਸੀ ਨਾ ਛੋਟਾ, ਬਾਲ ਅਵਸਥਾ ਸੀ, ਤੇ ਉਹਨੂੰ ਘੂਰਦਾ ਸੀ, ਉਹਨੇ ਚੁੱਪ ਕਰ। ਉਹ ਆਂਹਦਾ, ਤੁਸੀਂ ਤੇ ਦੁੱਧ ਮੂਰਤੀਆਂ ਨੂੰ ਲਾ ਕੇ ਆਪ ਪੀਂਦੇ ਸੀ ਨਾ, ਤੇ ਮੈਂ ਦੁੱਧ ਪਿਆ ਕੇ ਛੱਡੂੰ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ। ਠਾਕਰ ਦੀ ਸੇਵਾ ਕਰੀਂ, ਦੁੱਧ ਪਿਆਓ ਘਰ ਕਹਿ ਸਮਝਾਇਆ। ਆਂਹਦਾ, ਅੱਗੇ ਤੇ ਦੁੱਧ ਤੁਸੀਂ ਪੀਂਦੇ, ਹੁਣ ਮੈਂ ਦੁੱਧ ਪਿਆ ਕੇ ਹੀ ਛੱਡੂੰ।
ਮੂਰਤੀ ਦੇ ਅੱਗੇ ਧਰ ਕੇ ਦੁੱਧ ਪੀਣ ਲਈ ਪਿਆਰ ਨਾਲ ਬੇਨਤੀ ਕੀਤੀ, ਪਰ ਠਾਕਰ ਜੀ ਦੁੱਧ ਨਾ ਪੀਤਾ ਤਾਂ ਫਿਰ ਪਿਆਰ ਦੀਆਂ ਬੇਨਤੀਆਂ ਕੀ ਕਰਨ ਲੱਗਾ ਆਰੰਭ ਕਰ ਦਿੱਤੀਆਂ। ਹੇ ਠਾਕਰ ਜੀ, ਜੇ ਤੁਸੀਂ ਮੇਰੇ ਕਹੇ ਤੇ ਦੁੱਧ ਨਾ ਨਾ ਪੀਓਗੇ ਤਾਂ ਪਿਤਾ ਜੀ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਅੱਗੇ ਪਿਤਾ ਜੀ ਤੋਂ ਤੁਸੀਂ ਦੁੱਧ ਰੋਜ਼ ਪੀਂਦੇ ਹੋ, ਪਰ ਮੇਰੇ ਪਾਸੋਂ ਵੀ ਦੁੱਧ ਪੀ ਲਓ। ਭਗਤ ਜੀ ਦਾ ਦ੍ਰਿੜ ਨਿਸ਼ਚਾ ਵੇਖ ਕੇ ਪੱਥਰ ਦੀ ਮੂਰਤੀ ਚੋਂ ਵੀ ਕਦੀ ਹਿੱਲ ਕੇ ਵੀ ਨਹੀਂ ਸਕਦੀ। ਪੱਥਰ ਦੀ ਮੂਰਤੀ ਕਦੀ ਹਿੱਲ ਨਹੀਂ ਸਕਦੀ ਅਤੇ ਕਦੇ ਕੁਝ ਖਾ ਨਹੀਂ ਸਕਦੀ, ਕੋ ਪੀ ਨਹੀਂ ਸਕਦੀ। ਉਸੇ ਮੂਰਤੀ ਵਿੱਚੋਂ ਭਗਵਾਨ ਜੀ ਨੇ ਸਾਖੀਅਤ ਰੂਪ ਵਿੱਚ ਦਰਸ਼ਨ ਦਿੱਤੇ ਅਤੇ ਦੁੱਧ ਪੀਤਾ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ। ਭਗਤ ਨਾਮਦੇਵ ਜੀ ਦੇ ਭੋਲੇਪਨ ਤੇ ਭਗਵਾਨ ਜੀ ਹੱਸ ਪਏ। ਭਗਤ ਜੀ ਨੂੰ ਛੋਟੀ ਉਮਰ ਵਿੱਚ ਹੀ ਦਰਸ਼ਨ ਹੋ ਗਏ। ਭਗਤ ਮਾਰਗ ਵਿੱਚ ਭਗਤ ਨਾਮਦੇਵ ਜੀ ਨੂੰ ਪਹਿਲੀ ਸਫਲਤਾ ਪ੍ਰਭੂ ਜੀ ਨੇ ਬਖਸ਼ੀ। ਜਦੋਂ ਪਿਤਾ ਜੀ ਬਾਹਰੋਂ ਆ ਕੇ ਪੁੱਛਿਆ, ਤਦ ਭਗਤ ਨਾਮਦੇਵ ਜੀ ਨੇ ਠਾਕਰ ਜੀ ਦੇ ਦੁੱਧ ਪੀਣ ਦਾ ਸਾਰਾ ਹਾਲ ਸਹੀ ਸਹੀ ਦੱਸ ਦਿੱਤਾ। ਸਹੀ ਸਹੀ ਦੱਸ ਦਿੱਤਾ। ਭਗਤ ਨਾਮਦੇਵ ਜੀ ਵਿਰਾਗ ਵਿੱਚ ਆ ਗਏ ਅਤੇ ਆਖਿਆ, ਨਾਮਦੇਵ, ਮੇਰੇ ਸਾਹਮਣੇ ਭਗਵਾਨ ਜੀ ਨੂੰ ਦੁੱਧ ਪਿਲਾ, ਮੈਨੂੰ ਵੀ ਦਰਸ਼ਨ ਹੋ ਜਾਣ, ਮੇਰਾ ਜਨਮ ਸਫਲਾ ਹੋ ਜਾਵੇ। ਭਗਤ ਨਾਮਦੇਵ ਜੀ ਦੇ ਪਿਤਾ ਕਹਿਣ ਲੱਗੇ, ਤੂੰ ਮੇਰੇ ਸਾਹਮਣੇ ਦੁੱਧ ਪਿਆ, ਮੈਨੂੰ ਤੇ ਕਦੀ ਦਰਸ਼ਨ ਨਹੀਂ ਹੋਏ। ਅਸੀਂ ਇੰਨਾ ਚਿਰ ਹੋ ਗਿਆ ਦੁੱਧ ਪਿਆਉਂਦਿਆਂ ਨੂੰ, ਸਾਨੂੰ ਤੇ ਕਦੀ ਦਰਸ਼ਨ ਨਹੀਂ ਹੋਏ। ਤੈਨੂੰ ਦਰਸ਼ਨ ਦੇ ਦਿੱਤੇ ਆ, ਸਾਡੇ ਸਾਹਮਣੇ ਦੁੱਧ ਪਿਆ, ਫਿਰ ਅਸੀਂ ਵੀ ਦਰਸ਼ਨ ਕਰ ਸਕੀਏ। ਮੈਂ ਤਾਂ ਬਾਕੀ ਪੁਜਾਰੀਆਂ ਵਾਂਝੂੰ ਸਿਰਫ ਇੱਕ ਉਂਗਲੀ ਦੁੱਧ ਨਾਲ ਭਿਉਂ ਕੇ ਠਾਕਰ ਨੂੰ ਭੋਗ ਲਵਾਉਂਦਾ ਰਹਾ, ਪਰ ਤੂੰ ਤੇ ਧੰਨ ਹੈ ਜਿਸ ਦੀ ਛੋਟੀ ਆਰਜ਼ੂ, ਯਾਨੀ ਕਿ ਉਮਰ, ਆਰਜ਼ੂ ਵਿੱਚ ਪ੍ਰਤੱਖ ਦਰਸ਼ਨ ਕਰ ਲਏ।
ਪਿਤਾ ਜੀ ਦਾ ਹੁਕਮ ਮੰਨ ਕੇ ਦੂਜੇ ਦਿਨ ਫਿਰ ਭਗਤ ਨਾਮਦੇਵ ਜੀ ਨੇ ਦੁੱਧ ਦੀ ਟਕੋਰੀ ਭਰ ਕੇ ਠਾਕਰਾਂ ਦੇ ਅੱਗੇ ਰੱਖ ਕੇ ਪਿਆਰ ਨਾਲ ਬੇਨਤੀਆਂ ਕਰਨੀਆਂ ਆਰੰਭ ਕਰ ਦਿੱਤੀਆਂ। ਸਾਰਾ ਦਿਨ ਲੰਘ ਗਿਆ। ਨਾਮਦੇਵ ਜੀ ਜਿਵੇਂ ਆਖਦੇ ਰਹੇ, ਪ੍ਰਭੂ ਜੀ, ਮੈਥੋਂ ਇਕੱਲੇ ਤੋਂ ਤਾਂ ਆਪ ਦੁੱਧ ਪੀ ਲਿਆ, ਪਰ ਮੇਰੇ ਪਿਤਾ ਜੀ ਸਾਹਮਣੇ ਵੀ ਦੁੱਧ ਪੀ ਲਓ, ਤਾਂ ਜੋ ਮੇਰਾ ਪਿਤਾ ਜੀ ਨੂੰ ਵੀ ਦਰਸ਼ਨ ਹੋ ਜਾਣ, ਪ੍ਰਤੀਤ ਆਵੇ। ਅੰਤ ਤਕਾਲਾਂ ਖੌਫੀਆ ਹੋ ਗਿਆ। ਪ੍ਰੇਮ ਵਸ ਹੋ ਕੇ ਭਗਵਾਨ ਜੀ ਪ੍ਰਗਟ ਹੋਏ ਤੇ ਭਗਤ ਨਾਮਦੇਵ ਜੀ ਨੂੰ ਆਪਣੀ ਬਾਣੀ ਵਿੱਚ ਅੰਕਿਤ ਕੀਤਾ। ਦੁੱਧ ਕਟੋਰੇ ਗੜਵੇ ਪਾਣੀ, ਕਲਪ ਗਾਏ ਨਾਮੇ ਧਿਆਣੀ। ਦੁੱਧ ਕਟੋਰੇ ਗੜਵੇ ਪਾਣੀ, ਕਲਪ ਗਾਏ ਨਾਮੇ ਧਿਆਣੀ। ਦੁੱਧ ਪੀਓ ਗੋਬਿੰਦੇ ਰਾਏ, ਦੁੱਧ ਪੀਓ ਮੇਰੋ ਮਨ ਪਤਿਆਏ, ਨਹੀਂ ਤਾਂ ਘਰ ਕੋ ਬਾਪ ਰਸਾਏ। ਰਹਾਉ। ਸੋਇਨਾ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਕਰ ਆਗੇ ਧਰੀ। ਏਕ ਭਗਤ ਮੇਰੇ ਹਿਰਦੇ ਵਸੈ, ਨਾਮੈ ਦੇਖ ਨਰੈਣ ਹਸੇ। ਦੁੱਧ ਪਿਆਏ ਭਗਤ ਕਰ ਗਿਆ, ਨਾਮੈ ਹਰ ਕਾ ਦਰਸ਼ਨ ਭਇਆ। ਦੁੱਧ ਪਿਆਏ ਭਗਤ ਕਰ ਗਿਆ, ਨਾਮੈ ਹਰ ਕਾ ਦਰਸ਼ਨ ਭਇਆ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ। ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ। ਮੇਰੇ ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ।
ਇਹ ਭੈਰੋ ਰਾਗ ਵਿੱਚ ਬਾਣੀ ਨਾਮਦੇਵ ਜੀਓ, ਘਰ ਪਹਿਲਾ ਅੰਗ 1163 ਤੇ ਸ਼ਬਦ ਹੈ। ਇਹ ਗੁਰਬਾਣੀ ਦੇ ਵਿੱਚ ਸ਼ਬਦ ਹੈ, ਭਗਤ ਨਾਮਦੇਵ ਜੀ ਫਰਮਾਉਂਦੇ ਹਨ। ਇਸ ਦਿਨ ਤੋਂ ਆਪ ਨੂੰ ਨਵੇਂ ਤੋਂ ਨਵਾਂ ਰੰਗ ਚੜ੍ਹਦਾ ਸ਼ੁਰੂ ਹੋ ਗਿਆ। ਯਕੀਨ ਦ੍ਰਿੜ੍ਹ ਪ੍ਰਤੱਖ ਹੋ ਗਈ। ਪਰ ਭੋਲੇ ਭਾਵ ਵਿੱਚ ਭਗਤ ਨਾਮਦੇਵ ਜੀ ਬੀਠਲ ਨੂੰ ਮੰਦਰ ਵਿਚਲੀ ਬਣੀ ਮੂਰਤੀ ਵਿੱਚ ਹੀ ਸਮਝਦੇ ਹਨ। ਪਰ ਛੇਤੀ ਹੀ ਆਪ ਜੀ ਨੇ ਮਹਾਰਾਸ਼ਟਰ ਦੇ ਉਸ ਸਮੇਂ ਪ੍ਰਸਿੱਧ ਮਹਾਤਮਾ ਗਿਆਨਦੇਵ ਜੀ ਨੂੰ ਗੁਰੂ ਧਾਰਨਾ ਕਰ ਲਿਆ। ਗਿਆਨਦੇਵ ਜੀ ਇਹਨਾਂ ਦੇ ਉਸਤਾਦ ਹੋਏ ਨੇ, ਇਹਨਾਂ ਦੇ ਗੁਰੂ ਹੋਏ ਨੇ, ਜਿਹਨੂੰ ਗੁਰੂ ਕਹਿ ਦਿੰਦੇ, ਗੁਰੂ ਦੀਖਿਆ। ਗੁਰੂ ਦੀਖਿਆ ਪ੍ਰਾਪਤ ਕੀਤੀ। ਉਹਨਾਂ ਆਖਿਆ, ਨਾਮਦੇਵ, ਭਗਵਾਨ ਜਿਸ ਨੂੰ ਤੂੰ ਬੀਠਲ ਕਰਕੇ ਯਾਦ ਕਰ ਰਹਾ ਏਂ, ਕੇਵਲ ਇਸ ਮੰਦਰ ਦੀ ਮੂਰਤੀ ਵਿੱਚ ਬੰਦ ਨਹੀਂ। ਇਹ ਭੁਲੇਖਾ ਦੂਰ ਕਰ ਦੇ, ਉਹ ਤਾਂ ਹਰ ਥਾਂ ਤੇ, ਹਰ ਪੱਤੇ ਵਿੱਚ, ਹਰ ਫੁੱਲ ਵਿੱਚ, ਬਣ ਤ੍ਰੇਹ ਵਿੱਚ, ਸਰਬ ਸ਼ਕਤੀਮਾਨ ਵਿੱਚ ਵਿਆਪਕ ਹਨ। ਜਿੱਥੇ ਵੀ ਜਾਣੋ, ਪ੍ਰਭੂ ਜੀ ਦੀ ਅੰਗ ਸੰਗ ਹੀ ਰਹਿੰਦੇ ਹਨ। ਸਹਿਜੇ ਸਹਿਜੇ ਇਸ ਅਵਸਥਾ ਵਿੱਚ ਆਪ ਨੂੰ ਕਿੰਨਾ ਯਕੀਨ, ਭਰੋਸਾ ਦ੍ਰਿੜ ਹੋ ਗਿਆ, ਆਪ ਜੀ ਨੇ ਆਪਣੀ ਬਾਣੀ ਵਿੱਚ ਵਰਣਨ ਕਰਦੇ ਹਨ। ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ, ਦੁੱਧ ਪੀਓ ਜੀ ਮੇਰੇ ਗੋਬਿੰਦ ਰਾਏ। ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਲੈ ਲਿਆ। ਕਟੋਰੇ ਵਿੱਚ ਦੁੱਧ ਲੈ ਲਿਆ। ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਲੈ ਲਿਆ। ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਲੈ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।